ਦੇਖੀ ਜੋ ਮਰ ਜੋ ਚੋਣਿਓ, ਇਹ ਗੱਲ ਸੱਚ ਹੀ ਹੋ।
ਆਂਟੀ, ਦੇਖੋ, ਮੈਂ ਆਂਟੀ ਨੂੰ ਕਹਾਂ, ਮੈਂ ਆਂਟੀ ਨੂੰ ਕਹਿ ਰਹੀ, ਮੈਂ ਆਂਟੀ, ਸਾਡੀ ਗਲੀ ਵਿੱਚ ਕੁਛ ਹੈ, ਸਾਡੀ ਗਲੀ ਵਿੱਚ ਕਿੰਨੀਆਂ ਮੌਤਾਂ ਹੋਈਆਂ।
ਦੀਦੀ, ਚੌਂਕ 'ਚ ਤੇ ਹੈ, ਰਾਤੀ
ਕਿੰਨੇ ਕਿੰਨੇ ਮੁੰਡੇ, ਸਾਰਿਆਂ ਦੇ ਘਰ ਕਿੰਨੇ ਮੁੰਡੇ।
ਲੋਕ ਲਗਾਤਾਰ ਵੀਡੀਓ ਜਿਹੜੀ ਵਾਇਰਲ ਕਰਦੇ ਪਏ ਨੇ, ਕਹਿੰਦੇ ਕਿ ਇੱਥੇ ਕੋਈ ਚੁੜੇਲ ਆ ਗਈ, ਬੜੀਆਂ ਮੌਤਾਂ ਹੋ ਗਈਆਂ ਨੇ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਮੌਤ ਤੇ ਇੱਥੇ ਕਿਸੇ ਦੀ ਵੀ ਨਹੀਂ ਹੋਈ।
ਜੋ ਮੋਬਾਈਲਾਂ ਦੇ ਲੋਕਾਂ ਨੇ, ਬੱਚਿਆਂ ਨੇ ਫੋਟੋਆਂ ਖਿੱਚੀ ਦੀਆਂ, ਉਸ ਬਾਰੇ ਆਹੀ ਕਹਿ ਸਕਦੇ ਜਾਂ ਤਾਂ ਕੋਈ ਚੀਜ਼ ਹੈਗੀ ਹੈ ਤੇ ਜਾਂ ਨਹੀਂ, ਇਹ ਤੇ ਦਿਲ ਦਾ ਵਹਿਮ ਹੈ, ਬਾਕੀ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ।
ਬਹੁਤ ਕਿਰਪਾ ਹੈ, ਮੜੀਆਂ 'ਚ ਰਹਿ ਰਹੇ ਹਾਂ, ਰਾਤ ਚਿਤਾ ਜਲਦੀ ਹੈ, ਕਈ ਵਾਰੀ ਅੱਗ ਸੇਕ ਕੇ ਉਹਦੀ ਰਾਤ ਗੁਜ਼ਾਰਾ ਕੀਤਾ ਹੈ। ਮੈਨੂੰ ਅਜੇ ਤੱਕ ਕੋਈ ਐਸੀ ਚੀਜ਼ ਨਹੀਂ ਮਿਲੀ। ਮੈਨੂੰ 40 ਸਾਲ ਹੋਇਆ ਪੈਦਲ ਯਾਤਰਾ ਕਰਦੇ।
ਦੇਖੀ ਜੋ ਮਰ ਜੋ ਚੋਣਿਓ, ਇਹ ਗੱਲ ਸੱਚ ਹੀ ਹੋ।
ਆਂਟੀ, ਦੇਖੋ, ਮੈਂ ਆਂਟੀ ਨੂੰ ਕਹਾਂ, ਮੈਂ ਆਂਟੀ ਨੂੰ ਕਹਿ ਰਹੀ, ਮੈਂ ਆਂਟੀ, ਸਾਡੀ ਗਲੀ ਵਿੱਚ ਕੁਛ ਹੈ, ਸਾਡੀ ਗਲੀ ਵਿੱਚ ਕਿੰਨੀਆਂ ਮੌਤਾਂ ਹੋਈਆਂ।
ਦੀਦੀ, ਚੌਂਕ 'ਚ ਤੇ ਹੈ, ਰਾਤੀ
ਕਿੰਨੇ ਕਿੰਨੇ ਮੁੰਡੇ, ਸਾਰਿਆਂ ਦੇ ਘਰ ਕਿੰਨੇ ਮੁੰਡੇ।
ਵੀਡੀਓ 'ਚ ਤੇ ਇਹੀ ਨਜ਼ਰ ਆ ਰਿਹਾ ਵੀ ਜਿਵੇਂ ਪਰਛਾਈ ਹੈ ਕਿਸੇ ਚੀਜ਼ ਦੀ, ਵੀ ਕੋਈ ਇਦਾਂ ਦੀ ਚੀਜ਼ ਲੱਗ ਰਹੀ ਹੈ ਵੀ ਕੋਈ ਹੈਗੀ ਕੋਈ।
ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇਸੇ ਜਗ੍ਹਾ ਤੇ?
ਹਾਂ, ਬਿਲਕੁਲ।
ਸਾਡੀ ਗਲੀ ਵਿੱਚ ਕਿੰਨੀਆਂ ਮੌਤਾਂ ਹੋਈਆਂ।
ਦੀਦੀ, ਚੌਂਕ 'ਚ ਤੇ ਹੈ, ਰਾਤੀ
ਕਿੰਨੇ ਕਿੰਨੇ ਮੁੰਡੇ, ਸਾਰਿਆਂ ਦੇ ਘਰ ਕਿੰਨੇ ਮੁੰਡੇ।
ਲੋਕਾਂ ਨੇ ਅਫਵਾਹ ਉਡਾਈ ਹੈ ਕਿ ਇਹ ਚੁੜੇਲ ਵਗੈਰਾ ਜਾਂ ਉਹੋ ਜਿਹੀ ਗੱਲਬਾਤ ਕੋਈ ਨਹੀਂ, ਇਸ ਲਈ ਲੋਕਾਂ ਨੂੰ ਕੋਈ ਡਰਨ ਦੀ ਗੱਲ ਨਹੀਂ।
ਹੁਣ ਦੱਸੋ ਜੀ, ਅਸੀਂ ਤੇ ਕੁਝ ਕਹਿ ਨਹੀਂ ਸਕਦੇ ਇਸ ਬਾਰੇ, ਜੋ ਦੇਖਿਆ ਅਸੀਂ ਉਹੀ ਦੱਸ ਸਕਦੇ ਹਾਂ ਕਿ ਜੋ ਮੋਬਾਈਲਾਂ ਦੇ ਲੋਕਾਂ ਨੇ, ਬੱਚਿਆਂ ਨੇ ਫੋਟੋਆਂ ਖਿੱਚੀ ਦੀਆਂ, ਉਸ ਬਾਰੇ ਆਹੀ ਕਹਿ ਸਕਦੇ ਜਾਂ ਤਾਂ ਕੋਈ ਚੀਜ਼ ਹੈਗੀ ਹੈ ਤੇ ਜਾਂ ਨਹੀਂ, ਇਹ ਤੇ ਦਿਲ ਦਾ ਵਹਿਮ ਹੈ, ਬਾਕੀ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ।
ਦੇ ਵਿੱਚ
ਲੋਕੀ ਡਰਦੇ ਨੇ ਬਸ। ਅੱਛਾ। ਡਰਦੇ ਨੇ ਇਸ ਕਰਕੇ ਵੀ ਚਲੋ ਬੱਚਿਆਂ ਨੂੰ ਡਰ ਪੈ ਗਿਆ ਵੀ ਕੋਈ ਚੀਜ਼ ਹੈਗੀ। ਜੀ। ਬਾਕੀ ਅੱਗੇ ਤੇ ਅਸੀਂ ਇਹੋ ਜਿਹੇ ਕੋਈ ਹਾਲਾਤ ਦੇਖੇ ਨਹੀਂ ਹੈਗੇ, ਪਰ ਰੌਲਾ ਬੜਾ ਜੋ ਬਹੁਤ ਜ਼ਿਆਦਾ ਪੈਂਦਾ। ਨਹੀਂ, ਇਸ ਬਾਰੇ ਕੋਈ ਗੱਲ ਨਹੀਂ ਕਰ ਸਕਦੇ ਅਸੀਂ, ਤੇ ਨਾ ਹੋਈਆਂ, ਪਹਿਲੇ ਹੋਈਆਂ, ਕਾਫੀ ਦੇਰ ਪਹਿਲੇ, ਕੋਈ 2-4 ਸਾਲ ਪਹਿਲੇ ਹੋਈਆਂ ਸੀਗੀਆਂ ਮੌਤਾਂ, ਜਵਾਨ ਮੌਤਾਂ ਹੋਈਆਂ ਸੀ। ਵੀਡੀਓ 'ਚ ਤੇ ਇਹੀ ਨਜ਼ਰ ਆ ਰਿਹਾ ਵੀ ਜਿਵੇਂ ਪਰਛਾਈ ਹੈ ਕਿਸੇ ਚੀਜ਼ ਦੀ, ਵੀ ਕੋਈ ਇਦਾਂ ਦੀ ਚੀਜ਼ ਲੱਗ ਰਹੀ ਹੈ ਵੀ ਕੋਈ ਹੈਗੀ ਕੋਈ ਹਾਂ, ਬਿਲਕੁਲ।
ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇਸੇ ਜਗ੍ਹਾ ਤੇ ਸੀ? ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਜਾਂਚ ਹੋਣੀ ਚਾਹੀਦੀ ਇਹਦੀ, ਕੀ ਚੀਜ਼ ਹੀ ਹੈ, ਇਹਦਾ ਪਤਾ ਲਗਾਇਆ ਜਾਏ।
ਦੇਖੋ, ਐਸੀ ਚੀਜ਼ ਕੋਈ ਨਹੀਂ ਹੈ। ਜੀ। ਸਿਰਫ ਆਪਣਾ ਭਰੋਸਾ, ਵਿਸ਼ਵਾਸ ਨਹੀਂ ਹੈ, ਕਿਉਂਕਿ ਮੈਂ ਜੰਗਲਾਂ 'ਚ ਰਾਤ ਕੱਟਦਾ ਆਇਆ, 3 ਮਹੀਨੇ ਦਾ ਟੂਰ ਹੁੰਦਾ ਮੇਰਾ ਪੈਦਲ ਯਾਤਰਾ ਦਾ। ਜੀ। ਔਰ 40 ਸਾਲ ਤੋਂ ਮੈਂ ਭੋਜਨ ਛੱਡਿਆ ਹੈ। ਜੀ। ਬਹੁਤ ਕਿਰਪਾ ਹੈ, ਮੜੀਆਂ 'ਚ ਰਹਿ ਰਹੇ ਹਾਂ, ਰਾਤ ਚਿਤਾ ਜਲਦੀ ਹੈ, ਕਈ ਵਾਰੀ ਅੱਗ ਸੇਕ ਕੇ ਉਹਦੀ ਰਾਤ ਗੁਜ਼ਾਰਾ ਕੀਤਾ ਹੈ। ਜੀ। ਮੈਨੂੰ ਅਜੇ ਤੱਕ ਕੋਈ ਐਸੀ ਚੀਜ਼ ਨਹੀਂ ਮਿਲੀ। ਜੀ। ਮੈਨੂੰ 40 ਸਾਲ ਹੋਇਆ ਪੈਦਲ ਯਾਤਰਾ ਕਰਦੇ। ਜੀ। ਇਹ ਐਵੇਂ ਇੱਕ ਵਹਿਮ ਹੈ। ਜੀ। ਚੁੜੇਲਾਂ ਹੁੰਦੀਆਂ ਸੀ ਪਹਿਲੇ, ਜੀ। ਜਿੱਥੇ ਕੋਈ 5-6 ਕਿਲੋਮੀਟਰ ਪਿੰਡ ਤੋਂ ਬਾਹਰ ਸ਼ਮਸ਼ਾਨ ਘਾਟ ਹੋਵੇ, ਜੀ। ਉਦੋਂ ਕੋਈ ਭੈ ਹੁੰਦਾ ਸੀ। ਹੁਣ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ। ਜੀ। ਬਾਕੀ ਉਸ ਮਾਲਕ ਦਾ ਨਾਮ ਲਓ, ਜੀ। ਕੋਈ ਚੁੜੇਲ ਭੂਤ ਲਾਗੇ ਨਹੀਂ ਆਉਂਦਾ। ਜੀ। ਬਾਕੀ ਤੰਤਰ ਵਿੱਦਿਆ ਸ਼ਿਵ ਭੋਲੇ ਨੇ ਸਭ ਕੀਲ ਦਿੱਤੀ ਹੈ। ਜੀ। ਉਹ ਕੋਈ ਨਹੀਂ ਹੈ, ਤੰਤਰ ਵਿੱਦਿਆ ਕੁਛ ਨਹੀਂ ਹੈ। ਜੀ। ਇਹ ਸਿਰਫ ਆਪਣਾ ਹੀ ਵਹਿਮ ਹੈ।
ਜਿਹੜੇ ਲੋਕ ਡਰ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਮੈਸੇਜ ਇਹ ਹੈ ਕਿ ਉਸ ਪ੍ਰਮਾਤਮਾ ਦੇ ਈਸ਼ਵਰ ਨੂੰ ਯਾਦ ਕਰੋ, ਕੋਈ ਚੀਜ਼ ਲਾਗੇ ਨਹੀਂ ਆ ਸਕਦੀ।
ਆਪਣੇ ਸਤਿਗੁਰੂ ਦਾ ਜਿੰਨਾ ਵੀ ਨਾਮ ਸ਼ਬਦ ਲਿਆ, ਨੂੰ ਯਾਦ ਕਰੋ ਸ਼ਰਧਾ ਭਾਵਨਾ ਨਾਲ। ਚੁੜੇਲ ਭੂਤ ਕੁਛ ਲਾਗੇ ਨਹੀਂ ਆਇਆ। 100 ਭੂਤਾਂ ਦਾ ਇੱਕ ਭੂਤ ਇਨਸਾਨ ਹੈ, ਫੇਰ ਕਿੱਥੋਂ ਆ ਜਾਏਗਾ ਕੋਈ?
ਭਈਆ, ਮੈਂ ਸਹੀ ਮਾਇਨੇ ਉਸ ਦਿਨ ਹੈ ਵੀ ਨਹੀਂ ਸੀ ਇੱਥੇ, ਮੈਂ ਹਿਮਾਚਲ ਗਈ ਦੀ।
ਜੀ, ਜੀ।
ਪਰ ਇਹ ਚੀਜ਼ਾਂ ਜਿਹੜੀਆਂ ਨਾ ਕੈਮਰੇ 'ਚ ਕੈਦ ਨਹੀਂ ਹੁੰਦੀਆਂ।
ਜੀ।
ਕਿਉਂਕਿ 36, 37 ਸਾਲ ਮੈਨੂੰ ਵੀ ਇਸ ਗਲੀ ਵਿੱਚ ਰਹਿੰਦੇ ਹੋਏ ਨੇ, ਮੇਰਾ ਆਪਣਾ ਘਰ ਹੈ।
ਜੀ।
ਕੋਈ ਐਸੀ ਵਾਰਦਾਤ ਨਹੀਂ ਹੋਈ।
ਜੀ।
ਕੋਈ ਅਸੀਂ ਐਸੀ ਚੀਜ਼ ਨਹੀਂ ਦੇਖੀ ਅੱਜ ਦਿਨ ਤੱਕ।
ਜੀ।
ਜਿੱਥੇ ਸਤਸੰਗ ਜਗਰਾਤੇ ਹੋਣ, ਉੱਥੇ ਚੀਜ਼ਾਂ ਵਾਸ ਨਹੀਂ ਕਰ ਸਕਦੀਆਂ।
ਜੀ।
ਨਹੀਂ, ਇਸ ਵੀਡੀਓ ਦੇ ਰੌਲੇ ਨਾਲ ਮੁਹੱਲੇ ਵਿੱਚ ਕੀ ਮਾਹੌਲ ਹੈ?
ਮੁਹੱਲੇ ਵਿੱਚ ਤੇ ਕੋਈ ਮਾਹੌਲ ਵੀ ਹੈ ਨਹੀਂ ਹੈ।
ਕੋਈ ਡਰ ਦਾ ਮਾਹੌਲ ਕੋਈ ਡਰ ਦਾ ਕੋਈ?
ਅਸੀਂ ਸੁਣਿਆ ਨਹੀਂ। ਅਸੀਂ ਸੁਣਿਆ ਨਹੀਂ ਕਿਸੇ ਕੋਲੋਂ ਵੀ ਡਰ ਦਾ ਮਾਹੌਲ ਹੈ ਕੋਈ।
ਓਕੇ। ਤੇ ਲੋਕ ਲਗਾਤਾਰ ਵੀਡੀਓ ਜਿਹੜੀ ਵਾਇਰਲ ਕਰਦੇ ਪਏ ਨੇ, ਕਹਿੰਦੇ ਕਿ ਇੱਥੇ ਕੋਈ ਚੁੜੇਲ ਆ ਗਈ, ਬੜੀਆਂ ਮੌਤਾਂ ਹੋ ਗਈਆਂ ਨੇ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਮੌਤ ਤੇ ਇੱਥੇ ਕਿਸੇ ਦੀ ਵੀ ਨਹੀਂ ਹੋਈ।
ਜੀ।
ਅਸੀਂ ਤੇ ਸੁਣੀ ਨਹੀਂ ਭਈਆ ਮੌਤ।
ਜੀ। ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਜਿਹੜੇ ਡਰਦੇ ਪਏ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਇਹ ਕੋਈ ਇਹ ਨਹੀਂ ਹੈ।
ਜੀ। ਜੀ।
ਇਹ ਝੂਠੀਆਂ ਅਫਵਾਹਾਂ ਨੇ।
ਜੀ।
ਕੋਈ ਡਰਨ ਦੀ ਕਿਸੇ ਨੂੰ ਜ਼ਰੂਰਤ ਨਹੀਂ ਹੈ।
ਜੀ। ਕੀ ਲੱਗਦਾ, ਉਹ ਵੀਡੀਓ 'ਚ ਕੋਈ ਸ਼ਰਾਰਤਬਾਜ਼ੀ ਕੀਤੀ ਗਈ ਹੈ ਕਿਸੇ ਵੱਲੋਂ?
ਦੇਖੋ ਜੀ, ਇਸ ਗੱਲੋਂ ਅਸੀਂ ਨਹੀਂ ਕਹਿ ਸਕਦੇ, ਹੋ ਵੀ ਸਕਦੀ ਹੈ।
ਜੀ, ਸ਼ਰਾਰਤ ਹੋ ਸਕਦੀ ਹੈ।
ਹੋ ਵੀ ਸਕਦੀ ਹੈ, ਕਿਉਂਕਿ ਇੰਨੇ ਚਿਰ ਦਾ ਤੇ ਕੋਈ ਮਤਲਬ ਅਸੀਂ ਇਹ ਸ਼ੋਰ ਸ਼ਰਾਬਾ ਦੇਖਿਆ ਨਹੀਂ। ਹੁਣ ਇਹ ਨਵੀਆਂ ਤੋਂ ਨਵੀਆਂ ਗੱਲਾਂ ਸੁਣਨ ਨੂੰ ਆਈਆਂ ਸਾਨੂੰ।
ਕਿ ਕੱਲ੍ਹ ਮੇਰੇ ਨਾਲ ਕਿਸੇ ਨੇ ਗੱਲ ਕੀਤੀ ਸੀ ਇਸ ਬਾਰੇ, ਤੇ ਅਸੀਂ ਇਹਦੀ ਪੂਰੀ ਮੁੜ ਕੇ ਮੁੰਡਿਆਂ ਨੂੰ ਕਿਹਾ ਕਿ ਉੱਥੇ ਧਿਆਨ ਰੱਖੋ, ਇਨਕੁਆਇਰੀ ਵਗੈਰਾ ਕਰੋ। ਪਰ ਫਿਰ ਵੀ ਜਿਹੜੀ ਹੈ ਲੋਕਾਂ ਨੇ ਅਫਵਾਹ ਉਡਾਈ ਹੈ ਕਿ ਇਹ ਚੁੜੇਲ ਵਗੈਰਾ ਜਾਂ ਉਹੋ ਜਿਹੀ ਗੱਲਬਾਤ ਕੋਈ ਨਹੀਂ ਹੈ। ਇਸ ਲਈ ਲੋਕਾਂ ਨੂੰ ਕੋਈ ਡਰਨ ਦੀ ਗੱਲ ਨਹੀਂ। ਅਸੀਂ ਆਪਣੇ ਤੌਰ ਤੇ ਇਹਦਾ ਪੂਰੇ ਦੁਬਾਰਾ ਇਨਕੁਆਇਰੀ ਕਰਾ ਰਹੇ ਹਾਂ ਕਿ ਕਿਸੇ ਦੀ ਕੋਈ ਸ਼ਰਾਰਤਬਾਜ਼ੀ ਤੇ ਨਹੀਂ। ਔਰ ਮੈਂ ਇਹੋ ਹੀ ਕਹਿਣਾ ਲੋਕਾਂ ਨੂੰ ਕਿ ਅੰਧ ਵਿਸ਼ਵਾਸ 'ਚ ਨਾ ਫਸੋ ਤੇ ਨਾ ਹੀ ਡਰਨ ਦੀ ਕੋਈ ਜ਼ਰੂਰਤ।